ਸੰਗਤ ਨਹੀਂ ਮੰਨਦੀ।
ਅ, ਦੇਖੋ, ਇਸ ਤਰ੍ਹਾਂ ਕਿ ਮੈਂ ਸ਼ੁਰੂ ਵਿੱਚ ਜਦੋਂ ਸਿੱਟ ਬਣਨ ਤੋਂ ਪਹਿਲਾਂ ਜਦ ਐਫ ਆਈ ਆਰ ਹੋਈ ਸੀ ਤੇ ਮੈਂ ਉਦੋਂ ਵੀ ਇਹ ਬਿਆਨ ਪ੍ਰੈਸ ਨੂੰ ਦਿੱਤਾ ਸੀ, ਪੁੱਛਣ ਤੇ ਦਿੱਤਾ ਸੀ ਕਿ ਜਿਹੜਾ ਵੀ ਇਹ ਮਾਮਲਾ ਹੈ, ਜਿਸ ਮਾਮਲੇ ਦੇ ਵਿੱਚ ਐਫ ਆਈ ਆਰ ਹੋਈ ਹੈ, ਤਿੰਨ ਸੌ ਅਠਾਈ ਸਰੂਪ ਜੋ ਗੁਰੂ ਸਾਹਿਬ ਦੇ, ਅ, ਜੋ ਆਪਾਂ ਕਿਹੜਾ ਸ਼ਬਦ ਵਰਤੀਏ, ਰਸਨਾ ਜਿਹੜੀ ਹੈ ਉਹ ਇਜਾਜ਼ਤ ਨਹੀਂ ਦਿੰਦੀ, ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਲਾਪਤਾ ਨੇ, ਜੋ ਪਤਾ ਨਹੀਂ ਹੈ ਕਿ ਸਰੂਪ ਕਿੱਥੇ ਨੇ, ਜਾਂ ਉਹਦੇ ਵਿੱਚ ਕੋਈ ਪ੍ਰਬੰਧਕੀ ਮਾਮਲਾ ਹੈ ਜਾਂ ਉਹਦੇ ਵਿੱਚ ਕੋਈ ਗਬਨ ਦਾ ਮਾਮਲਾ ਹੈ, ਜੋ ਵੀ ਹੈ, ਇਹ ਸਾਰਾ ਮਾਮਲਾ ਜਿਹੜਾ ਇਹਦੀ ਸੱਚਾਈ ਜਿਹੜੀ ਹੈ ਇਹ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਹੈ। ਔਰ ਪਿਛਲੇ ਦਿਨ ਜੋ ਪਤਾ ਲੱਗਾ ਕਿ ਜੋ ਅ, ਰਾਜਾ ਨਾਭਕੰਵਰ ਸਾਹਿਬ ਦਾ ਡੇਰਾ ਹੈ ਬੰਗਿਆਂ ਦੇ ਨੇੜੇ, ਜਿੱਥੇ ਕਿ ਪਤਾ ਲੱਗਾ ਕਿ ਮਰਿਆਦਾ ਵੀ ਜਿਹੜੀ ਹੈ ਉਹ ਸਹੀ ਢੰਗ ਦੇ ਨਾਲ ਨਹੀਂ ਨਿਭਾਈ ਜਾ ਰਹੀ, ਔਰ ਉੱਥੋਂ ਜਿਹੜੇ ਪਾਵਨ ਸਰੂਪ ਇੱਕ ਸੌ ਉਣਹੱਤਰ ਦੇ ਕਰੀਬ ਗਿਣਤੀ- ਜੋ ਜੋ ਗਿਣਤੀ ਹੈ ਜੋ ਸੁਣੀ ਜਾ ਰਹੀ ਹੈ, ਤੇ ਉਹ ਉੱਥੋਂ ਜੋ ਟਰੇਸ ਹੋਏ ਨੇ, ਜੋ ਉੱਥੋਂ ਜਾ ਕੇ ਸਿੱਟ ਨੇ ਪਤਾ ਕੀਤਾ ਹੈ, ਜਿੱਥੇ ਅ, ਮਰਿਆਦਾ ਨਹੀਂ ਹੈ ਤੇ ਉੱਥੇ ਗੁਰੂ ਸਾਹਿਬ ਦੇ ਪ੍ਰਕਾਸ਼ ਕਰਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਬਹੁਤ ਵਧੀਆ ਖੁਸ਼ੀ ਹੋਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬ ਸਤਿਕਾਰਯੋਗ ਬਾਬਾ ਨਿਰਮਲਜੀਤ ਸਿੰਘ ਦਾ ਬਿਆਨ ਸੁਣਿਆ ਵੀ ਜਿਸ ਜਗ੍ਹਾ ਤੇ ਸਤਿਕਾਰ ਹੀ ਹੈ ਨਹੀਂਗਾ, ਜਿਸ ਜਗ੍ਹਾ ਤੇ ਸਤਿਕਾਰ ਦੇਣ ਯੋਗ ਲੋਕ ਨਹੀਂ, ਜਗ੍ਹਾ ਨਹੀਂ ਹੈਗੀਆਂ, ਉੱਥੇ ਗੁਰੂ ਗ੍ਰੰਥ ਸਾਹਿਬ ਆ ਜਿਹੜਾ ਇਹਦਾ ਸੁਸ਼ੋਭਿਤ ਹੋਣਾ ਬਣਦਾ ਨਹੀਂ। ਅੱਛਾ, ਦੂਸਰੇ ਨੰਬਰ ਤੇ ਬਾਬਾ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਸੀ ਵੀ ਕਿੰਨੇ ਵੇਰੀ ਨਿਊਜ਼ਾਂ ਲੱਗ ਚੁੱਕੀਆਂ ਤੇ ਦੱਸਿਆ, ਅੱਗੇ ਜਾ ਕੇ ਉਹ ਦੁਬਾਰੀ ਨਿਊਜ਼ ਨੂੰ ਰਿਪੀਟ ਵੀ ਕੀਤਾ ਜਾਊਗਾ, ਵੀ ਬਾਅਦ ਚ ਤੁਸੀਂ ਇਹ ਗੱਲ ਕਹਿ ਦਿੰਦੇ ਹੋ ਵੀ ਜੀ ਧਰਮ ਨੂੰ ਸਿਆਸਤ 'ਚ ਨਾ ਲਿਆਂਦਾ ਜਾਵੇ, ਤੇ ਜਦੋਂ ਤੁਸੀਂ ਸਿਆਸਤ 'ਚ ਲਿਆ ਕੇ ਹੀ ਕੋਈ ਕਾਰਵਾਈ ਨਹੀਂ ਕਰਦੇ ਤੇ ਮਗਰੋਂ ਬਿਆਨ ਦੇ ਦੇ ਕੇ ਲੋਕਾਂ ਨੂੰ ਸੱਚੇ ਹੋਣ ਦਾ ਤੁਹਾਡਾ ਕੀ ਫਾਇਦਾ, ਦੱਸੋ ਮੈਨੂੰ? ਕੀ ਤੁਹਾਡੀ ਡਿਊਟੀ ਕੀ ਬਣਦੀ ਸੀ? ਦੱਸਿਆ ਨਹੀਂ ਸੀਗਾ ਵੀ ਆਹ ਵੀਡੀਓ ਦੇ ਵਿੱਚ ਦੱਸਿਆ ਹੋਇਆ ਹੈ ਵੀ ਚੱਕ ਗਾਂਧਾ ਸਿੰਘ ਵਾਲੇ ਕਾਫੀ ਵੱਡਾ ਪਿੰਡ ਆ, ਅੰਮ੍ਰਿਤਧਾਰੀ ਲੋਕ ਵੀ ਬਹੁਤ ਆ, ਤੇ ਉੱਥੇ ਜਿਹੜੇ ਅਠਾਰਾਂ ਅਠਾਰਾਂ ਸਾਲ ਦੇ ਜਿਹੜੇ ਯੰਗ ਬਲੱਡ ਆ, ਜਿਨ੍ਹਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਹੈਗਾ ਵੀ ਰਹਿਤ ਮਰਿਆਦਾ, ਅੰਮ੍ਰਿਤ ਜਾਂ ਕੋਈ ਕਿਸ ਤਰ੍ਹਾਂ ਮੋ ਘੋਨੇ ਮੋਨੇ। ਅੱਛਾ, ਉਹ ਕਮੇਟੀ ਗੁਰਦੁਆਰਿਆਂ ਦੇ ਪ੍ਰਬੰਧ ਚਲਾ ਸਕਦੀ ਆ, ਹੈਨਾ? ਤੇ ਜਾਂ ਫਿਰ ਤੁਸੀਂ ਇਹ ਗੱਲ ਕਹਿ ਦਿਓ ਕਿ ਅਸੀਂ ਜੋ ਮਰਜ਼ੀ ਕਰੀਏ, ਜੇ ਕੋਈ ਬੋਲੇ ਨਾ।
ਤੇ ਜਦੋਂ ਰੌਲਾ ਪੈਂਦਾ ਉਦੋਂ ਬਾਅਦ ਫਿਰ ਤੁਸੀਂ ਹੁਕਮ ਜਾਰੀ ਕਰਨ ਲੱਗ ਜਾਂਦੇ ਹੋ, ਉਦੋਂ ਬਾਅਦ ਫਿਰ ਸਾਰਾ ਕੁਝ ਹੀ ਤੁਹਾਡੇ ਕੋਲੇ ਪਾਵਰਾਂ ਆ ਜਾਂਦੀਆਂ ਹੈ। ਇਹ ਚੀਜ਼ਾਂ ਨਾ ਜਿਹੜੀਆਂ ਤਾਂ ਤੁਸੀਂ ਸਾਰੀਆਂ ਅਗਲੇ ਪਾਸੇ ਦਰਸ਼ਕ ਤੇ ਜਿਹੜੇ ਬਾਬਾ ਜੀ ਆ, ਇਹ ਸਾਰੀਆਂ ਗੱਲਾਂ ਨੂੰ ਸੁਣ ਕੇ ਧਿਆਨ 'ਚ ਲਿਆ ਕੇ ਮੈਨੂੰ ਦੱਸਣਾ ਹੈ ਵੀ ਇਹ ਆਖਰਕਾਰ ਐਡੀ ਚੁੱਪੀ ਧਾਰੀ ਦਾ ਕਿਸ ਕਾਰਨ ਧਾਰੀ ਗਈ? ਕਿ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਹੈਗਾ? ਕੀ ਇਹ ਮਰਿਆਦਾ ਨਹੀਂ ਬਣਾਈ ਗਈ? ਇਹ ਇੱਥੋਂ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਮਰਿਆਦਾ ਨਹੀਂ ਲਾਗੂ ਹੁੰਦੀ ਹੈਗੀ? ਜਾਂ ਸਾਰੇ ਪਿੰਡ ਦੇ ਵਿੱਚ ਕੋਈ ਗੁਰਸਿੱਖ ਬੰਦੇ ਹੀ ਨਹੀਂ ਹੈਗੇ? ਦੱਸੋ ਮੈਨੂੰ। ਤੇ ਜੇ ਕੱਲ ਰੌਲਾ ਪੈਂਦਾ, ਕੋਈ ਗੜਬੜ ਹੁੰਦੀ ਆ, ਤੇ ਫੇਰ ਕਹਿਣਾ ਜੀ ਸਿਆਸਤ 'ਚ ਨਾ ਲਿਆਂਦਾ ਜਾਵੇ, ਤੇ ਫਿਰ ਸਿਆਸਤ ਨਹੀਂ ਆਊਗੀ? ਜਾਂ ਹੁਣ ਹੁਣ ਮੰਨ ਲਓ ਜੇ ਭਗਵੰਤ ਮਾਨ ਇਹ ਕੰਮ ਨਾ ਕਰਦਾ ਤੇ ਤੁਹਾਡੇ ਕਮੇਟੀਆਂ ਤੇ ਤੁਹਾਡੇ ਜਿਹੜੇ ਹੈਗੇ ਇਹਨਾਂ ਨੇ ਤਾਂ ਰੰਗ ਲਾਤੇ ਸੀ ਨਾ, ਸਰੂਪ ਹੀ ਤਿੰਨ ਸੌ ਅਠਾਈ ਸਰੂਪ ਹੀ ਗਾਇਬ ਹੋ ਗਏ ਯਾਰ। ਉਹ ਕਿਸੇ ਦਾ ਚੂਚਾ ਕੁਕੜੀ ਦਾ ਲੁਕ ਜੇ ਤੇ ਅਗਲਾ ਫੋਲ ਫੋਲ ਕੇ ਸਾਰੀਆਂ ਛਿੱਟੀਆਂ ਦੀਆਂ ਦੰਨਾਂ ਪਾੜ ਕੇ ਫੋਲ ਕੇ ਤੂੜੀ ਵਾਲੇ ਕੁੱਪ ਸੁੱਟ ਦਿੰਦਾ। ਤੇ ਤੁਸੀਂ ਦੇਖੋ ਕਿੱਡੀ ਸਤਿਕਾਰਯੋਗ ਕਮੇਟੀ ਆ, ਸਤਿਕਾਰਯੋਗ ਜਥੇਦਾਰ ਆ ਅਕਾਲ ਤਖਤ ਸਾਹਿਬ ਦੇ, ਸਤਿਕਾਰਯੋਗ ਤੁਸੀਂ ਹੋ, ਤੁਸੀਂ ਹੁਣ ਤੱਕ ਕੀਤਾ ਹੀ ਕੁਛ ਨਹੀਂ। ਤੇ ਜੇ ਉਹਨੇ ਕੀਤਾ ਤੇ ਉਹਦੇ ਤੇ ਲਾਉਣ ਲੱਗ ਗਏ ਘੋਣ ਮੋਹਣ ਆਏ ਜੋ। ਅੱਛਾ, ਤੇ ਇੱਥੋਂ ਵਾਲੇ ਜਿਹੜੇ ਘੋਣ ਮੋਹਣ ਆ ਚਾਰ ਪੰਜ ਜਣੇ, ਇਹ ਰਲੇ ਹੋਏ ਆ ਕਮੇਟੀ ਨਾਲ, ਇਹਨਾਂ ਤੇ ਕਿਉਂ ਨਹੀਂ ਕੋਈ ਕਾਰਵਾਈ ਹੁੰਦੀ? ਆ ਆ ਵੀਡੀਓ ਦੇਖੋ ਤੇ ਫਿਰ ਅਗਲੇ ਪਾਸੇ ਮੈਂ ਦਰਸ਼ਕਾਂ ਨੂੰ ਵੀ ਕਹਿਣਾ, ਤੁਸੀਂ ਦੱਸਣਾ, ਸੁਝਾਅ ਦੇਣਾ ਵੀ ਇਹ ਜਾਇਜ਼ ਗੱਲ ਆ ਕਿ ਨਜਾਇਜ਼ ਗੱਲ ਆ। ਜਥੇਦਾਰ ਜੀ ਨੂੰ ਫਿਰ ਮੇਰੀ ਬੇਨਤੀ ਆ ਵੀ ਤੁਹਾਡੇ ਧਿਆਨ ਦਿੱਤਾ ਸ਼੍ਰੀ ਮੁਕਤਸਰ ਸਾਹਿਬ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਤੱਕ ਇਹ ਗੱਲ ਪਹੁੰਚਣੀ ਚਾਹੀਦੀ, ਜਿਵੇਂ ਮਰਜ਼ੀ ਪਹੁੰਚਾਓ। ਮੈਂ ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH ਆ। ਪਹਿਲਾਂ ਵੀ ਇਸ ਤੋਂ ਮੁੱਦਾ ਭਖ ਰਿਹਾ ਜਿਹੜਾ ਕਿ ਤਿੰਨ ਸੌ ਅਠਾਈ ਸਰੂਪਾਂ ਦਾ, ਤੇ ਉਸ ਤੋਂ ਉਪਰੰਤ ਵੱਖ-ਵੱਖ ਲੋਕਾਂ ਦੀ ਰਾਏ ਆ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੂੰ ਅਜਿਹੀਆਂ ਗੱਲਾਂ ਅਤੇ ਅਜਿਹੇ ਲੋਕਾਂ ਦੀਆਂ ਗੱਲਾਂ ਦੇ ਸਵਾਲ ਜਵਾਬ ਸੁਣਨੇ ਪੈ ਰਹੇ ਆ ਕਿ ਜਿਨ੍ਹਾਂ ਦਾ ਜਵਾਬ ਅਜੇ ਤੱਕ ਨਹੀਂ ਲੱਭਿਆ, ਵਾਦ ਵਿਵਾਦ ਕਿੰਨਾ ਛਿੜਿਆ ਹੈ। ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀਆਂ ਜ਼ਿੰਮੇਵਾਰੀਆਂ ਸੇਵਾਵਾਂ ਪਹਿਲਾਂ ਹੀ ਪ੍ਰਦਾਨ ਕਰਦੀ ਰਹੇ ਤਾਂ ਅੱਜ ਇਹਨਾਂ ਚੀਜ਼ਾਂ ਦਾ ਮੂੰਹ ਨਾ ਦੇਖਣਾ ਪਵੇ ਅਤੇ ਨਾ ਹੀ ਸਾਡੇ ਸਿੱਖ ਧਰਮ ਦਾ ਜਿਹੜਾ ਉਹ ਮਿਆਰ, ਜਿਹੜਾ ਉਹ ਪੱਧਰ ਨੀਵਾਂ ਜਾਵੇ। ਇਸ ਕਰਕੇ ਗਲਤੀਆਂ ਕੋਈ ਆ ਕਰਦਾ ਕੋਈ, ਭਰਦਾ ਕੋਈ, ਗਲਤੀਆਂ ਹੈਗੀਆਂ ਹੈ ਕਮੇਟੀ ਦੀਆਂ, ਗਲਤੀਆਂ ਹੈਗੀਆਂ ਹੈ ਕਰਮਚਾਰੀਆਂ ਦੀਆਂ ਜਿਹੜੇ ਜ਼ਿੰਮੇਵਾਰ ਅਹੁਦਿਆਂ ਤੋਂ ਤਨਖਾਹ ਲੈ ਰਹੇ ਆ ਪਬਲਿਕ ਦੀ ਪੂਜਾ ਭੇਟਾ ਦੇ ਵਿੱਚੋਂ। ਤੇ ਜਦੋਂ ਵਾਦ ਵਿਵਾਦ ਖੜਾ ਹੁੰਦਾ ਉਦੋਂ ਕੀ ਹੁੰਦਾ, ਮੁੜ ਕੇ ਨੱਥੂ ਖਹਿਰਾ ਐਂ ਕਹਿਣ ਲੱਗ ਜਾਂਦਾ ਜੀ ਮੋਨ ਕੋਣ ਬੰਦੇ ਨੇ ਬੋਲਤਾ, ਮੋਨ ਕੋਣ ਬੰਦਾ ਮਰਿਆਦਾ 'ਚ ਨਹੀਂ ਆਉਂਦਾ, ਐ ਨਹੀਂ ਕਰਦਾ। ਅੱਛਾ, ਮੈਂ ਇੱਕੋ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਨਜ਼ਦੀਕੀ ਪਿੰਡ ਚੱਕ ਗਾਂਧਾ ਸਿੰਘ ਵਾਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਿਹੜੀ ਗੁਰਦੁਆਰੇ ਨੂੰ ਸਾਂਭ ਸੰਭਾਲ ਕਰ ਰਹੀ ਆ, ਕਮੇਟੀ ਬਣਾਈ ਆ, ਉਹ ਸਾਰੇ ਜਿਹੜੇ ਆ ਵੀ ਤੁਸੀਂ ਇਹ ਇੱਕ ਇੱਕ ਵਾਰੀ ਕੀਤਾ, ਕਿੰਨੀਆਂ ਨਿਊਜ਼ਾਂ ਲੱਗ ਚੁੱਕੀਆਂ, ਕਿੰਨੇ ਲੋਕਾਂ ਨੇ ਵਿਰੋਧ ਕੀਤਾ, ਪਰ ਕਮੇਟੀ ਨੇ ਅੱਜ ਤੱਕ ਵੀ ਜਾ ਕੇ ਇਸ ਚੀਜ਼ ਨੂੰ ਚੈੱਕ ਕੀਤਾ ਵੀ ਉਹਨੂੰ ਚਲਾ ਕੌਣ ਰਿਹਾ? ਕਿਉਂਕਿ ਅੱਜ ਇਹੀ ਫਿਰ ਇਹ ਕਹਿ ਕੇ ਪੱਲਾ ਝਾੜਿਆ ਜਾਊਗਾ ਇਹ ਪਤਿਤ ਸਿੱਖ ਸੀਗੇ। ਤੇ ਜੇ ਪਤਿਤ ਸਿੱਖਾਂ ਨੂੰ ਪਹਿਲਾਂ ਹੀ ਕੰਟਰੋਲ ਕੀਤਾ ਜਾਵੇ ਕਿ ਉਸ ਪਿੰਡ ਦੇ ਵਿੱਚ ਅੰਮ੍ਰਿਤਧਾਰੀ ਲੋਕ ਹੈ ਨਹੀਂ ਗੇ, ਕਿ ਜਿਹੜੇ ਕਿ ਉਹ ਪੜ੍ਹੇ ਲਿਖੇ ਸਿੱਖ ਧਰਮ ਦੀ ਖੋਜ ਕਰਨ ਵਾਲੇ ਬੰਦੇ ਆ ਉਹ ਹੈ ਨਹੀਂ ਗੇ? ਜੇਕਰ ਕਮੇਟੀ ਬਣਾ ਕੇ ਚਲਾ ਰਹੀ ਆ, ਉਹ ਕਮੇਟੀ ਦੇ ਜਿਹੜੇ ਯੰਗ ਬਲੱਡ ਆ ਉਹਨਾਂ ਨੂੰ ਦੇਖਿਆ ਜਾਵੇ ਵੀ ਕੀ ਉਹ ਗੁਰੂ ਦੀ ਮਰਿਆਦਾ ਮੁਤਾਬਕ ਆਪਣੇ ਸਰੀਰ ਤੇ ਕੰਟਰੋਲ ਕਰ ਲੈਣਗੇ? ਕਿਉਂਕਿ ਮਰਿਆਦਾ ਰਹੀ ਗੱਲ ਵੱਖਰੀ, ਅੰਮ੍ਰਿਤ ਛਕਣਾ, ਕੇਸ ਰੱਖਣੇ, ਪੰਜੇ ਕਕਾਰ, ਪੰਜਾਂ ਬਾਣੀਆਂ ਦਾ ਨਿਤਨੇਮੀ ਹੋਣਾ ਜਿਹੜਾ ਕਿ ਕਮੇਟੀ ਕਹਿੰਦੀ ਆ, ਪਰ ਇਸ ਸਮੇਂ ਜਿਹੜਾ ਕਮੇਟੀ ਚਲਾ ਰਹੀ ਆ ਉਹਨੂੰ ਇੱਕ ਦਿਨ ਵੀ ਆ ਕੇ ਚੈੱਕ ਨਹੀਂ ਕੀਤਾ। ਕਿਉਂਕਿ ਇੱਥੇ ਵੀ ਸ਼ਰੇਆਮ ਜਿਹੜੀ ਹੈਗੀ ਪਤਿਤ ਸਿੱਖਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈਗੀ ਘੋਰ ਬੇਅਦਬੀ ਉਹ ਹੋ ਰਹੀ ਆ। ਕਿਉਂਕਿ ਜਦੋਂ ਵੀ ਭੋਗ ਪੈਂਦਾ ਹੈ ਅਕਸਰ ਕਾਰ ਉਹ ਲੋਕ ਜਾ ਕੇ ਉੱਥੇ ਹਿਸਾਬ ਕਿਤਾਬ ਰੱਖਦੇ ਆ, ਪੈਸਾ ਗਿਣਦੇ ਆ, ਰੁਮਾਲਿਆਂ ਨੂੰ ਹੱਥ ਲੱਗਦੇ ਆ ਕਿ ਉੱਥੇ ਜਿਹੜੀ ਇਹ ਇਹ ਮਰਿਆਦਾ ਸਹੀ ਆ। ਜੇ ਮਰਿਆਦਾ ਇਹ ਸਹੀ ਆ ਤੇ ਫਿਰ ਬਾਕੀ ਲੋਕਾਂ ਤੇ ਕਿਉਂ ਲਾਗੂ ਹੁੰਦੀ ਆ? ਸਾਡੇ ਸਤਿਕਾਰਯੋਗ ਅਕਾਲ ਤਖਤ ਦੇ ਜਥੇਦਾਰ ਨੂੰ ਕਿਉਂ ਜਲੀਲ ਕੀਤਾ ਜਾਂਦਾ? ਕਿਉਂ? ਜੇਕਰ ਇਹ ਮਰਿਆਦਾ ਹੀ ਸਹੀ ਆ ਤਾਂ ਫਿਰ ਉਸ ਮੁਤਾਬਕ ਉਹ ਵੀ ਸਹੀ ਹੈਗਾ। ਜੇ ਉਹ ਸਹੀ ਆ ਤਾਂ ਫਿਰ ਇੱਥੇ ਲਾਗੂ ਕਿਉਂ ਨਹੀਂ ਕੀਤੀ ਜਾਂਦੀ? ਮੈਂ ਦੁਬਾਰਾ ਫਿਰ ਰਿਪੀਟ ਕਰ ਦਿੰਦਾ, ਕਈ ਵਾਰ ਨਿਊਜ਼ਾਂ ਲੱਗੀਆਂ, ਨਜ਼ਦੀਕੀ ਪਿੰਡ ਚੱਕ ਗਾਂਧਾ ਸਿੰਘ ਵਾਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਇਸ ਇਲਾਕੇ ਦੇ ਵਿੱਚ ਕਿੰਨਾ ਕੁ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮਾਣ ਸਤਿਕਾਰ ਜਿਹੜਾ ਉਹ ਬਰਕਰਾਰ ਰੱਖਣ ਲਈ ਸੇਵਾਵਾਂ ਕਰ ਰਹੀ ਆ। ਮੈਂ ਸਤਿਕਾਰ ਕਮੇਟੀ ਦੇ ਜਥੇਦਾਰ, ਮੈਨੂੰ ਵੈਸੇ ਧਿਆਨ 'ਚ ਆ, ਮੈਂ ਨਾਮ ਭੁੱਲ ਗਿਆ, ਹੋਰ ਵੀ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਤਿਕਾਰ ਕਮੇਟੀਆਂ ਉਹਨਾਂ ਦੇ ਧਿਆਨ ਤੇ ਬੇਨਤੀ ਕਰਦਾ ਵੀ ਇਹ ਕਿਉਂ ਨਹੀਂ ਦਿਸ ਰਿਹਾ ਸਾਰਾ ਕੁਝ, ਇੱਕ ਵਾਰੀ ਨਿਗਾਹ ਕੱਢੀ ਜਾਵੇ, ਕਿਉਂਕਿ ਇੱਥੇ ਆਣ ਕੇ ਇਹੀ ਗੱਲ ਸਾਹਮਣੇ ਆਉਣੀ ਆ। ਕੱਲ੍ਹ ਨੂੰ ਫਿਰ ਵਾਦ ਵਿਵਾਦ ਜਿਹੜਾ ਕੌਮ 'ਚ ਭੜਕਣਾ ਹੈ ਤੇ ਸਾਰੀਆਂ ਗੱਲਾਂ ਦੇ ਜਿਹੜੇ ਹੈਗੇ ਆ ਉਹ ਲੋਕਾਂ ਨੇ ਜਵਾਬ ਮੰਗਣੇ ਆ। ਤੇ ਕਿਹਦੇ ਕਾਰਨ? ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਣਗਹਿਲੀ ਕਰਕੇ। ਜੇਕਰ ਹੁਣ ਤੋਂ ਹੀ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤਾਂ ਹੋ ਸਕਦਾ ਹੈ ਵੀ ਜਿਹੜਾ ਅੱਜ ਵਿਵਾਦ ਵਿਵਾਦ ਚੱਲਿਆ, ਅਜਿਹੇ ਵਾਦ ਵਿਵਾਦਾਂ ਤੋਂ ਬਚਿਆ ਜਾ ਸਕਦਾ ਹੈ। ਜੇਕਰ ਲੋਕਾਂ ਦੀ ਸੇਵਾ ਦੇ ਪੈਸੇ ਨਾਲ ਕਮੇਟੀ ਮੁਲਾਜ਼ਮ ਤਨਖਾਹ ਲੈਂਦੇ ਆ ਤਾਂ ਉਹ ਲੋਕਾਂ ਦੀਆਂ ਸੇਵਾਵਾਂ ਵੀ ਬਹਾਲ ਕਰਨ। ਇਸ ਤੋਂ ਅੱਗੇ ਜੇ ਕੋਈ ਅਪਡੇਟ ਆਈ ਤਾਂ ਉਹ ਵੀ ਸੰਗਤਾਂ ਅਤੇ ਗੁਰੂ ਦੇ ਸਿੰਘਾਂ ਨਾਲ ਸਾਂਝੀ ਕੀਤੀ ਜਾਵੇਗੀ, ਪਰ ਇਸ ਟਾਈਮ ਦੁਬਾਰਾ ਫਿਰ ਰਿਪੀਟ ਕਰਦੇ ਹਾਂ, ਸ਼੍ਰੋਮਣੀ ਪ੍ਰਬੰਧਕ ਕਮੇਟੀ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਦੇ ਕਰਮਚਾਰੀਆਂ ਦੇ ਇਲਾਕੇ ਵਿੱਚ ਉਹਨਾਂ ਦੇ ਸਾਹਮਣੇ ਇੱਥੇ ਚੱਕ ਗਾਂਧਾ ਸਿੰਘ ਵਾਲਾ ਜਿਹੜੀ ਉਹ ਪਤਿਤ ਸਿੱਖਾਂ ਦੀ ਕਮੇਟੀ ਆ, ਉਹ ਗੁਰਦੁਆਰੇ ਦਾ ਪ੍ਰਬੰਧ ਸੰਭਾਲੀ ਆ। ਉੱਥੇ ਮੌਕੇ ਮੁਤਾਬਕ ਦੇਖ ਕੇ ਦੇਖਿਆ ਜਾਵੇ ਵੀ ਉੱਥੇ ਕਮੇਟੀ ਮੈਂਬਰ ਜਾਂ ਰਹਿਤ ਮਰਿਆਦਾ ਜਾਂ ਕਮੇਟੀ ਦੀ ਬਣਾਈ ਰਹਿਤ ਮਰਿਆਦਾ ਉੱਥੇ ਕੀ ਚੱਲ ਰਿਹਾ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।